ਰੂਟੀਨ ਦੇ ਵਿੱਚ ਜਿਹੜੀ ਸਾਡੇ ਜਿਹੜੀ ਸਿਕਿਉਰਟੀ ਚੱਲਦੀ ਹੈ ਦਰਗਿਆਨਾ ਮੰਦਰ ਦੀ 26 ਜਨਵਰੀ ਦੇ ਸਬੰਧ ਦੇ ਵਿੱਚ ਜਿਹੜੀ ਆ ਇਹਦੀ ਆਪਾਂ ਵਿਸ਼ੇਸ਼ ਤੌਰ ਤੇ ਸੁਰੱਖਿਆ ਜਿਹੜੀ ਵਧਾਈ ਗਈ ਆ ਔਰ ਇਹ ਕੱਲੇ ਦਰਗਿਆਨਾ ਮੰਦਰ ਨਹੀਂ ਸਾਰੇ ਸ਼ਹਿਰ ਦੇ ਵਿੱਚ ਜਿਹੜੀ ਆ ਮਾਨਯੋਗ ਸੀਪੀ ਸਰ ਦੇ ਹੁਕਮਾਂ ਦੇ ਨਾਲ ਜਿਹੜੀ ਆ ਉਹ ਸੁਰੱਖਿਆ ਨੂੰ ਵਧਾਇਆ ਗਿਆ ਹੈ ਔਰ ਉਹਦੇ ਵਿੱਚ ਸਾਡਾ ਸਾਰੇ ਏਰੀਆ ਦੇ ਵਿੱਚ ਅਸੀਂ ਐਂਟੀਸੈਪਟਿਕ ਚੈੱਕ ਕਰਵਾ ਰਹੇ ਆ ਜੀ ਨਾਲ ਔਰ ਜਿੱਨੇ ਸਾਡੇ ਭੀੜ ਭੜਕੇ ਵਾਲੇ ਏਰੀਏ ਨੇ ਫੌਲ ਗੇਟ ਕਟੜਾ ਜੈਮਲ ਸਿੰਘ ਯੂਟੀ ਮਾਰਕੀਟ ਜਿੱਥੇ ਜਿਆਦਾ ਭੀੜ ਭੜਕਾ ਹੁੰਦਾ ਆ ਔਰ ਜਿੱਥੇ ਜਿਆਦਾ ਵਹੀਕਲਸ ਖੜੇ ਹੁੰਦੇ ਨੇ ਉਹਦੀ ਆਪਾਂ ਚੈਕਿੰਗ ਕਰਵਾ ਰਹੇ ਆ ਉਹਦੇ ਦੌਰਾਨ ਅਸੀਂ ਜਿਹੜੀ ਸ਼ੁਰੂਆਤ ਆ ਜਿਹੜੀ ਤੂੰ ਦਰਗਿਆਨਾ ਮੰਦਿਰ ਤੋਂ ਕੀਤੀ ਆ ਦਰਗਿਆਨਾ ਮੰਦਿਰ ਦੇ ਆਲੇ ਦੁਆਲੇ ਦਾ ਜਿਹੜਾ ਪਰਮਿਸਰ ਸਾਹਿਬ ਸਾਰਾ ਆਪਾਂ ਚੈੱਕ ਕਰਵਾਇਆ ਐਂਟੀਸੈਪਟਿਕ ਟੀਮ ਦੇ ਨਾਲ ਡੌਗ ਸਕਾਟ ਦੇ ਨਾਲ ਔਰ ਇੱਥੇ ਸਾਡੇ ਪਹਿਲਾਂ ਹੀ ਆਲਰੇਡੀ ਜਿਹੜੀ ਹੈ ਕਿਉਰਟੀ ਟੀਮਾਂ ਸਾਡੀਆਂ ਤਨਾਤ ਨੇ ਫਰੰਟ ਤੇ ਵੀ ਉਦਾਂ ਵੀ ਸਾਡੀ ਜਿਹੜੀ ਥਾਣੇ ਦੀ ਫੋਰਸ ਆ ਔਰ ਐਕਸਟਰਾ ਫੋਰਸ ਵੀ ਸਾਡੀ ਇੱਥੇ ਤਾਇਨਾਤ ਹੈ ਸਰ ਕਿੰਨੇ ਮੁਲਾਜ਼ਮ ਐਕਸਟਰਾ ਲਗਾਏ ਗਏ ਐ ਐਕਸਟਰਾ ਮੁਲਾਜ਼ਮ ਸਾਡੇ ਕਰੀਬ 15 ਮੁਲਾਜ਼ਮ ਸਾਡੇ ਐਕਸਟਰਾ ਇੱਥੇ ਹੋਰ ਲਗਾਏ ਗਏ ਨੇ ਪਹਿਲਾਂ ਹੀ ਸਾਡੇ 25-30 ਮੁਲਾਜ਼ਮ ਪਹਿਲਾਂ ਇੱਥੇ ਡਿਊਟੀ ਚੱਲ ਰਹੀ ਹੈ ਸਾਹਮਣੇ ਦੇਖ ਸਰ ਜੇ ਸਮਨਾਨ ਦਾ ਗੱਲ ਕਰੀਏ ਤਾਂ ਸੋਸ਼ਲ ਮੀਡੀਆ ਤੇ ਜੋ ਇੱਕ ਵੀਡੀਓ ਪਰਪਤ ਸਿੰਘ ਬੰਦੂ ਹੁੰਦੀ ਵਾਇਰਲ ਹੋ ਰਹੀ ਆ ਉਸ ਨੂੰ ਲੈ ਕੇ ਇਸ ਤਰ੍ਹਾਂ ਜੋ ਸ਼ਰਧਾਲੂਆਂ ਦੀ ਆਮਦ ਹੈ ਉਸ ਬੰਗਾਰਾਤੀ ਨਾਥਕ ਕੇ ਗੱਲ ਕਰੀਏ ਤਾਂ ਰੋਜ਼ਾਨਾ 21 ਨੂੰ ਲੈ ਕੇ ਕੋਈ ਇੱਥੇ ਸਿਕਿਉਰਿਟੀ ਚੈਕਸ ਲਈ ਸ਼ਰਧਾਲੂ ਦੀ ਚੈਕਿੰਗ ਵੀ ਕੀਤੀ ਜਾਏਗੀ ਕਿ ਕੁਝ ਅਜਿਹਾ ਜੋ ਵੀਡੀਓ ਦੇ ਵਿੱਚ ਦਰਸਾਇਆ ਜਾ ਰਿਹਾ ਜਾਂ ਕੁਝ ਕਿਹਾ ਜਾ ਰਿਹਾ ਉਹ ਘਟਨਾ ਨੂੰ ਅੰਜਾਮ ਨਾ ਹੋ ਸਕੇ ਨਹੀਂ ਸ਼ਰਧਾਲੂਆਂ ਦੀ ਚੈਕਿੰਗ ਨਹੀਂ ਕੋਈ ਕੀਤੀ ਜਾਏਗੀ ਪਰ ਉਦਾਂ ਸਾਡੇ ਕੋਲ ਸਾਡੇ ਇੱਥੇ ਜਿਹੜੇ ਡੋਰ ਫਰੇਮ ਵਗੈਰਾ ਲੱਗੇ ਹੋਏ ਨੇ ਔਰ ਜਿਹੜੇ ਸ਼ਰਧਾਲੂ ਆਉਂਦੇ ਵੀ ਹਨ ਡੋਰ ਫਰੇਮ ਦੇ ਵਿੱਚੋਂ ਹੀ ਲੰਘ ਕੇ ਜਾਂਦੇ ਨੇ ਔਰ ਪ੍ਰੋਪਰਲੀ ਉਹਨਾਂ ਦੇ ਵਾਚ ਰੱਖੀ ਜਾਂਦੀ ਹੈ ਬਟ ਅਦਰਵਾਈਜ਼ ਇਹਨਾਂ ਦੀ ਕੋਈ ਇਦਾਂ ਦੀ ਪਰਸਨਲ ਸਰਚ ਨਹੀਂ ਕੀਤੀ ਜਾ ਰਹੀ ਪਰ ਫਿਰ ਵੀ ਇਹ ਇਸ ਸੰਬੰਧੀ ਕੋਈ ਕਿਸੇ ਕਿਸਮ ਦੀ ਵੀ ਘਪਰਾਉਂਦੀ ਲੋੜ ਨਹੀਂ ਸਾਡੀ ਫੋਰਸ ਸਾਡੀ ਸਾਰੀ ਇੱਥੇ ਤਣਾਤ ਹੈਗੀ ਆ ਔਰ ਕਿਸੇ ਕਿਸਮ ਦੀ ਵੀ ਕੋਈ ਇੱਥੇ ਖਤਰੇ ਵਾਲੀ ਗੱਲ ਨਹੀਂ ਸਰ 26 ਦਨੀਆਂ ਦਾ ਦਿਹਾੜਾ ਪੰਜਾਬ ਦੇ ਵਿੱਚ ਇੱਕ ਮਕਦਮਾ ਜੇ ਨਾ ਪੁਲਿਸ ਸਾਡੀ ਸਬਡਿਵੀਜ਼ਨ ਦੇ ਵਿੱਚ ਦੇਖੋ ਸਾਡੇ ਸਬਡਿਵੀਜ਼ਨ ਦੇ ਵਿੱਚ ਸਾਡੇ ਮੇਰੇ ਕੋਲ ਚਾਰ ਥਾਣੇ ਪੈਂਦੇ ਆ ਚਾਰਾਂ ਥਾਣਿਆਂ ਦੇ ਵਿੱਚ ਜਿਹੜੇ ਆ ਰਾਉਂਡ ਦਾ ਕਲੌਕ ਜਿਹੜਾ ਨਾਕਾਬੰਦੀ ਚੱਲ ਰਹੀ ਆ ਇਸ ਤੋਂ ਇਲਾਵਾ ਸਾਨੂੰ ਐਕਸਟਰਾ ਫੋਰਸ ਜਿਹੜੀ ਆ ਮਾਨਯੋਗ ਸੀਪੀ ਸਰ ਵੱਲੋਂ ਮਹయ్యా ਕਰਵਾਈ ਗਈ ਆ ਉਹਨੂੰ ਵੀ ਅਸੀਂ ਰਾਉਂਡ ਦਾ ਕਲੌਕ ਜਿਹੜਾ ਵਾ ਆਪਣੀ ਇੱਥੇ ਤਣਾਤ ਕੀਤਾ ਹੋਇ